ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ੍ਰੀ ਮੁਕਤਸਰ ਸਾਹਿਬ ਵਿਖੇ ਦੋ ਹਜ਼ਾਰ ਪੱਚੀ ਦੀ ਪਹਿਲੀ ਲੋਕ ਅਦਾਲਤ ਲਗਾਈ ਗਈ। ਅੰਤਰਰਾਸ਼ਟਰੀ ਵੂਮਨ ਦਿਵਸ ਮੌਕੇ ਸਾਰੇ ਬੈਂਚਾਂ ਵਿੱਚ ਔਰਤਾਂ ਦੀ ਬਤੌਰ ਮੈਂਬਰ ਡਿਊਟੀ ਲਗਾਈ ਗਈ। ਲੋਕ ਅਦਾਲਤ ਵਿੱਚ ਕੁੱਲ ਕੇਸ ਤਿੰਨ ਹਜ਼ਾਰ ਦੋ ਸੌ ਛੱਬੀ ਰੱਖੇ ਗਏ, ਜਿਨ੍ਹਾਂ ਵਿੱਚੋਂ ਤਿੰਨ ਹਜ਼ਾਰ ਉਣਾਹਠ ਕੇਸਾਂ ਦਾ ਨਿਪਟਾਰਾ ਕੀਤਾ ਗਿਆ। ਦੋ ਸਕੇ ਭਰਾਵਾਂ ਦਾ ਪੱਚੀ ਸਾਲ ਪੁਰਾਣਾ ਝਗੜਾ ਵੀ ਕੀਤਾ ਖਤਮ।
ਜਦੋਂ ਫੰਡ ਦਾ ਮਤਲਬ ਫੰਡ ਰਿਕਾਰਡ ਸਰਟੀਫਾਈਡ ਕਾਪੀ ਅਸੀਂ ਤਾਂ ਲੈਂਦੇ ਹਾਂ, ਕੱਲ੍ਹ ਨੂੰ ਰਿਕਾਰਡ ਦੇ ਨਾਲ।
ਹਾਂਜੀ ਹਾਂਜੀ ਉਹ ਤਾਂ ਸਰਟੀਫਾਈਡ ਕਾਪੀ ਦੇ ਨਾਲ ਲਵਾਂਗੇ।
ਉਹ ਹੋਊਗਾ।
Done, thank you.
Second portion ਹੈਗਾ ਦੋ ਲੱਖ। ਉਹ ਹੁਣ ਕਹਿੰਦੇ ਜੀ ਉਹ ਵਨ ਡੇ ਸੈਟਲਮੈਂਟ ਤੋਂ ਜਿਹੜਾ ਟਾਈਮ ਲਗਾ ਰਿਹਾ ਸੀ ਫਿਰ ਅਸੀਂ ਸਾਰੀ ਇੰਟਾਇਰ ਪੇਮੈਂਟ ਕਰ ਨਹੀਂ, ਉਹੀ ਹੈ ਨਾ, ਬੈਂਕ ਵਾਲੇ ਹੁਣ ਉਹ ਹੁਣ ਨਹੀਂ, ਆਇਆ ਕੋਲ ਐਪਲੀਕੇਸ਼ਨ।
ਰਾਤ ਬੈਂਕ ਦੇ ਵਕੀਲ ਉਹਨਾਂ ਦੇ ਵਕੀਲ ਕੌਣ?
Mister Karamjit Singh SAMMEWALI. They have filed sir execution of application on the basis of the arbitration. ਉਹ ਕਿੰਨੇ ਦੀ ਫਾਈਲ ਕੀਤੀ ਤੇਰੇ ਖਿਲਾਫ, ਜਿਹੜੀ ਇਹ ਰਾਹ ਫਾਈਲ ਕੀਤੀ ਹੈ? ਗਿਆਰਾਂ ਲੱਖ।
ਦੁਬਾਰਾ ਪਾ
ਉਸ ਤੋਂ ਬਾਅਦ ਅਸੀਂ ਤਾਂ ਇੰਟਰਸਟ ਨਾਲ ਪੇਮੈਂਟ ਕੀਤੀ ਹੈ ਹੁਣ।
ਵੀਰਵਾਰ ਉਹ ਕਰਨਾ ਅੱਗੇ ਅਸੀਂ ਪਹਿਲੇ ਹੀ ਅਨਾਉਂਸ ਕਰੀ ਕਹਿੰਦੇ ਹੋ।
ਪਹਿਲਾਂ ਜੀ ਮੇਰੇ ਨਾਲ ਸ਼ਰਤਾਂ ਬਣੀ।
ਆ ਲਿਖ ਦੇਣ ਲੱਗਿਆ, ਤੇਰੀ ਸ਼ਰਤਾਂ ਲਿਖਤੀ ਕਰਨੀ।
ਜਿਹੜਾ ਮੇਰਾ ਪ੍ਰਾਪਰਟੀ ਜੋ ਹਿੱਸਾ ਕੱਟ ਲਿਆ ਸਾ, ਉਹ ਮੇਰਾ ਹੱਕ ਮੈਨੂੰ ਮਿਲਣਾ ਚਾਹੀਦਾ।
ਨੰਬਰ ਨਾ ਰਹਿਣ ਦਾ ਇਹਦਾ ਕਲੇਸ਼ ਘਰੇ ਵੀ ਇਹੀ ਰਹਿੰਦਾ।
ਉਹ ਮਿਲਣਾ ਚਾਹੀਦਾ ਜੀ ਮੈਨੂੰ।
ਨਹੀਂ, ਹੁਣ ਤੈਨੂੰ ਦੇ- ਮਹੀਨੇ ਦਾ ਨੌਂ ਹਜ਼ਾਰ ਰੁਪਇਆ ਹੋ ਗਿਆ, ਤੁਸੀਂ ਗੁਜ਼ਾਰਾ ਚਲਾਓ।
ਨਹੀਂ ਦੇਣਾ ਜੀ ਇਹ ਨਹੀਂ।
ਇਹ ਲਿਖ ਲੈਂਦੇ ਆ ਵੀ ਮੈਂ ਕ- ਤੇਰੀ ਸਹਿਮਤੀ ਤੋਂ ਬਗੈਰ ਜ਼ਮੀਨ ਨਹੀਂ ਵੇਚੂੰਗਾ, ਇਹ ਕਰ ਦਿੰਦੇ ਹਾਂ। ਮੈਂ ਤੇ- ਤੇਰੇ ਨਾਂ ਤੇ ਕਰਾ ਕੇ ਮਰਨਾ ਕੱਲ ਨੂੰ ਤੂੰ। ਡੀਐਲਐਸਏ ਦੀ ਸਾਡੀ ਸ਼ੀਪ ਖੜੀ ਹੈ।
ਨਹੀਂ ਨਹੀਂ, ਵਿੱਚ ਕਰ ਦਾਂਗੇ ਆਪਾਂ ਐਡਜਸਟ।
ਕਿੰਨੇ ਸਾਲ ਹੋ ਗਏ ਸੀ ਲਿਟੀਗੇਸ਼ਨ ਨੂੰ?
ਸਰ, ਪੱਚੀ ਈਅਰ।
ਇੱਕ ਮਿੰਟ।
ਮੈਨੂੰ ਬਹੁਤ ਖੁਸ਼ੀ ਹੋਈ ਤੁਹਾਡੇ ਨਾਲ। ਚਲੋ, ਖੁਸ਼ ਰਹੋ।
ਈਵਨ ਕਿ ਅਸੀਂ ਸਾਰੇ ਜਾਣੇ EMPLOYEE ਆ ਜੀ, ਮੰਮੀ ਵੀ EMPLOYEE, ਇਹ ਵੀ EMPLOYEE, ਮੈਂ ਵੀ EMPLOYEE ਤੇ ਸਾਡੀ ਮਿਸਿਸ ਵੀ EMPLOYEE ਤੇ ਬੱਚੇ ਅਬਰੋਡ, ਤੇ ਫਿਰ ਵੀ ਅਸੀਂ ਕੁੱਕੜਾਂ ਵਾਂਗੂ ਲੜਦੇ ਰਹੇ। ਓਕੇ।
ਇੱਕ ਮਿੰਟ, ਇਹੋ ਜਿਹੀਆਂ ਗੱਲਾਂ ਨਹੀਂ, ਤੂੰ ਸੱਚ ਬੋਲ ਵੀ ਮੈਂ ਨਹੀਂ।
ਮੈਂ ਸਰ ਜਿਹੜਾ ਡੇਲੀ ਨਹੀਂ ਕਰਦੀ।
ਇੱਕ ਮਿੰਟ, ਡੇਲੀ ਰੂਟੀਨ ਛੱਡ, ਕਿੰਨੀ ਦੇਰ ਹੋ ਗਈ ਉਹ ਕੰਮ?
ਹਾਂਜੀ ਸਰ।
ਕਿੰਨੀ ਦੇਰ ਹੋ ਗਈ?
ਹੁਣ ਸਰ ਮੈਂ ਜਦੋਂ ਘਰ ਛੱਡਿਆ ਪੰਜ ਮਹੀਨੇ ਸ਼ਾਮ ਨੂੰ।
ਟੈਸਟ ਕਰਾਉਣ ਦਾ ਜਦੋਂ ਦਿੱਤੀ ਹੋਈ ਪੰਜ ਮਹੀਨੇ ਹੋ ਗਏ ਘਰੋਂ ਕੱਢੇ ਨੂੰ।
ਆਹੋ, ਇਹਦਾ ਭਰਾ ਲੱਗਿਆ।
ਆਏ ਤਾਂ ਫਿਰ ਆਈ ਸਮਝ ਲਓ ਤੇ ਇਹ ਤਾਏ ਦਾ ਮੁੰਡਾ ਸੀ, ਇਹ ਚਾਚੇ ਦਾ, ਤੇ ਉਹ ਪਿਤਾ ਦਾ ਗੁਜ਼ਰੇ ਹੋਏ ਇਹਨਾਂ ਦੇ। ਉਹ ਗੁਜ਼ਰਿਆ ਤੇ ਇਹ ਆ ਗਿਆ, ਅਸੀਂ ਕੋਈ ਨਹੀਂ ਬੋਲੇ। ਚਲੋ ਰਹਿ ਗਿਆ ਸੱਤ ਅੱਠ ਦਿਨ, ਦਸ ਦਿਨ, ਪੰਦਰਾਂ ਦਿਨ ਤੇ ਮਹੀਨਾ ਹੀ ਪੂਰਾ।
ਮਾਣਯੋਗ ਸੈਸ਼ਨ ਜੱਜ ਸਾਹਿਬ ਦੀ ਅਗਵਾਈ ਦੇ ਹੇਠ ਲੋਕ ਅਦਾਲਤ ਸ਼੍ਰੀ ਮੁਕਤਸਰ ਸਾਹਿਬ ਦੇ ਵਿਖੇ ਲੱਗੀ ਹੋਈ ਹੈ, ਜਿਸ ਦੇ ਵਿੱਚ ਸਾਡੇ ਦੋਵਾਂ ਭਰਾਵਾਂ ਦਾ ਕੋਈ ਮਿਸ ਅੰਡਰਸਟੈਂਡ ਕਰਕੇ ਡਿਸਪਿਊਟ ਸੀਗਾ। ਉਹ ਅੱਜ ਇਹਨਾਂ ਦੀ ਰਹਿਨਮਾਈ ਹੇਠ ਅਸੀਂ ਅੱਜ ਸਾਲਵ ਹੋ ਗਿਆ ਤੇ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ।
Directions of Punjab State Legal Service Authority and under the guidance of learned District and Session Judge Sahib Shri Muktsar Sahib, ਉਹਨਾਂ ਦੀ ਰਹਿਨੁਮਾਈ ਦੇ ਹੇਠਾਂ ਅਸੀਂ ਅੱਜ ਲੋਕ ਅਦਾਲਤ ਦਾ ਆਯੋਜਨ ਕੀਤਾ ਹੈ। ਇਹ ਇਸ ਸਾਲ ਦੀ ਜਿਹੜੀ ਪਹਿਲੀ ਲੋਕ ਅਦਾਲਤ ਹੈ, ਇਹਦੇ 'ਚ ਅਸੀਂ ਉਨੱਤੀ ਹਜ਼ਾਰ ਤੋਂ ਵੱਧ ਕੇਸਿਸ ਟੇਕ ਅਪ ਕੀਤੇ ਨੇ ਤੇ ਸਾਨੂੰ ਉਮੀਦ ਹੈ ਕਿ ਅਸੀਂ ਸਾਰੇ ਕੇਸਿਸ ਜਿਹੜੇ ਨੇ ਉਹ ਉਹਨਾਂ ਨੂੰ ਡਿਸਪੋਜ਼ ਆਫ ਕਰ ਦੇਵਾਂਗੇ। ਹਾਂਜੀ।
ਮੈਡਮ ਜੀ, ਜਿਹੜੇ ਲੋਕ ਅਦਾਲਤ 'ਚ ਲੋਕ ਨਹੀਂ ਪਹੁੰਚ ਸਕਦੇ ਜਾਂ ਨਹੀਂ ਜਾਣੂ, ਉਹਨਾਂ ਤੱਕ ਕਿਵੇਂ ਮਤਲਬ ਸੰਦੇਸ਼ਾ ਪਹੁੰਚਾਇਆ ਜਾ ਸਕਦਾ?
ਅਸੀਂ ਦੇਖੋ, ਤੁਹਾਡੇ ਮਾਧਿਅਮ ਦੇ ਰਾਹੀਂ ਹੀ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇ ਤੁਹਾਡੇ ਕੇਸਿਸ ਪੈਂਡਿੰਗ ਨੇ, ਉਹ ਵੀ ਸਾਡੇ ਕੋਲੇ ਆ ਕੇ ਇੱਕ ਐਪਲੀਕੇਸ਼ਨ ਹੀ ਲਾਉਣੀ ਹੁੰਦੀ ਹੈ ਜਾਂ ਜੱਜ ਸਾਹਿਬ ਨੂੰ ਓਰਲੀ ਦੱਸਣਾ ਹੈ ਕਿ ਅਸੀਂ ਆਪਣਾ ਕੇਸ ਜਿਹੜਾ ਹੈ ਲੋਕ ਅਦਾਲਤ ਦੇ ਵਿੱਚ ਖਤਮ ਕਰਨਾ ਚਾਹੁੰਦੇ ਹਾਂ। ਉਹ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਦੇ ਆਫਿਸ ਆ ਕੇ ਮੇਰੇ ਕੋਲੇ ਵੀ ਅਪਰੋਚ ਕਰ ਸਕਦੇ ਨੇ ਕਿ ਸਾਡਾ ਸਮਝੌਤਾ ਕਰਾਓ। ਤੇ ਇਹ ਤੋਂ ਬਿਨਾਂ ਜਿਹੜੇ ਪ੍ਰੀ ਇੰਸਟੀਟਿਊਸ਼ਨ ਮੀਡੀਏਸ਼ਨ ਵਾਲੇ ਕੇਸਿਸ ਨੇ, ਕਿਸੇ ਦਾ ਕੇਸ ਕੋਰਟ ਦੇ ਵਿੱਚ ਪੈਂਡਿੰਗ ਨਹੀਂ ਵੀ ਹੈਗਾ, ਅਸੀਂ ਉਹਨਾਂ ਦਾ ਵੀ ਸਮਝੌਤਾ ਕਰਵਾ ਦਿੰਦੇ ਹਾਂ। ਅਗਲੀ ਜਿਹੜੀ ਲੋਕ ਅਦਾਲਤ ਹੈ ਉਹ ਦਸ ਪੰਜ ਨੂੰ ਲੱਗਣੀ ਹੈ ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਸਾਡਾ ਮੈਸੇਜ ਦਿਓ ਲੋਕਾਂ ਨੂੰ ਕਿ ਆਪਣਾ ਜਿਹੜਾ ਮੈਕਸਿਮਮ ਕੇਸਿਸ ਜਿਹੜੇ ਨੇ ਲੋਕ ਅਦਾਲਤ ਦੇ ਥਰੂ ਨਿਪਟਾਓ।
ਕੋਈ ਪਿੰਡਾਂ ਵਿੱਚ ਜਾਂ ਕਿਤੇ ਹੋਰ ਸੰਘਣੀਆਂ ਥਾਵਾਂ ਤੇ, ਜਿਵੇਂ ਜਿੱਥੇ ਕਾਨੂੰਨ ਬਾਰੇ ਜਾਣਕਾਰੀ ਨਹੀਂ, ਉੱਥੇ ਕੋਈ ਸੈਮੀਨਾਰ ਲਗਾਏ ਜਾ ਰਹੇ?
ਬਿਲਕੁਲ, ਸਾਡੇ ਰੈਗੂਲਰਲੀ ਸਾਡੇ ਪੈਰਾਲੀਗਲ ਵਲੰਟੀਅਰਸ ਜਾਂਦੇ ਨੇ ਜੀ, ਲੀਗਲ ਏਡ ਡਿਫੈਂਸ ਕੌਂਸਲ ਜਾਂਦੇ ਨੇ, ਜਿਹੜੇ ਪੈਨਲ ਤੇ ਐਡਵੋਕੇਟਸ ਨੇ ਉਹ ਜਾਂਦੇ ਨੇ। ਈਵਨ ਮੈਂ ਵੀ ਮਹੀਨੇ 'ਚ ਦਸ ਕੁ ਸੈਮੀਨਾਰ ਮੈਂ ਵੀ ਕਰਦੀ ਹਾਂ ਤੇ ਉਸੇ ਸਾਡਾ ਸਾਰਿਆਂ ਦਾ ਪਰਪਸ ਇਹੀ ਹੈ ਕਿ ਲੋਕਾਂ ਨੂੰ ਇਹ ਪਤਾ ਲੱਗੇ ਕਿ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀਜ਼ ਕੀ ਕੰਮ ਕਰ ਰਹੀ ਹੈ ਤੇ ਕੀ ਕੀ ਲੋਕਾਂ ਨੂੰ ਅਸੀਂ ਬੈਨੀਫਿਟ ਦੇ ਰਹੇ ਹਾਂ।
ਕੋਈ ਮੈਡਮ ਫੋਨ ਨੰਬਰ ਜਾਰੀ ਕੀਤਾ ਗਿਆ ਕੰਪਲੇਂਟ ਕਰਨ ਵਾਸਤੇ?
ਹਾਂਜੀ, ਸਾਡਾ ਟੋਲ ਫ੍ਰੀ ਨੰਬਰ ਹੈਗਾ ਪੰਦਰਾਂ ਇੱਕ ਸੌ ਤੇ ਉਹ 'ਤੇ ਜਿਹਨੇ ਵੀ ਸਾਨੂੰ ਕਾਲ ਕਰਨੀ ਹੈ, ਸਾਨੂੰ ਉੱਥੇ ਨੰਬਰ ਤੇ ਕਾਲ ਕਰ ਸਕਦੇ ਨੇ ਜੀ।
ਲੋਕ ਅਦਾਲਤ ਇਹ ਫਸਟ ਨੈਸ਼ਨਲ ਲੋਕ ਅਦਾਲਤ ਸੀ, ਜਿਹੜੀਆਂ ਕਿ ਸਾਲ ਦੇ ਵਿੱਚ ਚਾਰ ਨੈਸ਼ਨਲ ਲੋਕ ਅਦਾਲਤ ਹੁੰਦੀਆਂ ਨੇ। ਅੱਜ ਜਿਹੜਾ ਸਾਡਾ ਸਭ ਤੋਂ ਸਪੈਸ਼ਲ ਸੀ, ਉਹ ਇਹ ਸੀ, ਇੰਟਰਨੈਸ਼ਨਲ ਵੂਮਨ ਡੇ ਸੀ। ਸਾਰੇ ਗਿਆਰਾਂ ਦੇ ਗਿਆਰਾਂ ਬੈਂਚਸ ਦੇ ਵਿੱਚ ਜਿੰਨੇ ਵੀ ਮੈਂਬਰਸ ਨੇ, ਉਹ ਲੇਡੀਜ਼ ਮੈਂਬਰ ਨੇ, ਤਾਂ ਕਿ ਇੰਟਰਨੈਸ਼ਨਲ ਵੂਮਨ ਡੇ ਤੇ ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਮੈਂਬਰਸ਼ਿਪ ਦਿੱਤੀ। ਤੇ ਦੂਸਰਾ, ਅਸੀਂ ਜਿਹੜੀ ਇਹ ਲੋਕ ਅਦਾਲਤ ਹੈ, ਸੱਤ ਸਾਡੇ ਇੱਥੇ ਹੈੱਡਕੁਆਟਰ ਤੇ ਬੈਂਚ ਨੇ, ਦੋ ਗਿੱਦੜਬਾਹਾ ਸਬ ਡਿਵੀਜ਼ਨ ਤੇ ਨੇ, ਦੋ ਬੈਂਚ ਹੈਗੇ ਨੇ ਸਾਡੇ ਮਲੋਟ ਸਬ ਡਿਵੀਜ਼ਨ ਤੇ। ਟੋਟਲ ਅਸੀਂ ਇਹਦੇ ਵਿੱਚ ਜਿਹੜੇ ਨੇ ਉਨੱਤੀ ਹਜ਼ਾਰ ਪੰਜ ਸੌ ਉਨਾਨਵੇਂ ਕੇਸ ਟੇਕ ਅਪ ਕੀਤੇ ਨੇ। ਸਾਨੂੰ ਆਸ ਹੈ ਵੀ ਅਸੀਂ ਉਨੱਤੀ ਹਜ਼ਾਰ ਤੋਂ ਵੱਧ ਕੇਸ ਅੱਜ ਦੀ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਡਿਸਪੋਜ਼।
ਸਰ, ਕਿਸ ਕਿਸ ਤਰ੍ਹਾਂ ਦੇ ਕੇਸ ਹੈ?
ਜਿਹੜੇ ਤਾਂ ਰੈਗੂਲਰ ਕੋਰਟਸ ਦੇ ਵਿੱਚ ਸੀਗੇ ਕੇਸ, ਉਹਨਾਂ ਦੇ ਵਿੱਚ civil suits, matrimonial cases, Negotiable Instrument Act ਦੇ ਵਿੱਚ, ਚਾਹੇ ਉਹ ਕੰਪਲੇਂਟ ਦੀ ਸਟੇਜ ਤੇ ਸੀ ਜਾਂ ਐਪੀਲੇਟ ਸਟੇਜ ਤੇ ਸੀ, ਤੇ ਬਾਕੀ ਜਿਹੜੇ ਕੰਪਾਊਂਡੇਬਲ ਕ੍ਰਿਮੀਨਲ ਕੇਸਸ ਨੇ, ਉਹ ਵੀ ਟੇਕ ਅਪ ਕੀਤੇ ਨੇ। ਜੇ ਪਾਰਟੀਆਂ ਦੀ ਪ੍ਰਾਈਵੇਟ ਕੰਪਲੇਂਟਸ ਕਿਸੇ ਇਸ ਤਰ੍ਹਾਂ ਦੀ ਨੇਚਰ ਨੇ ਜਿਨ੍ਹਾਂ ਦੇ ਵਿੱਚ ਸਮਝੌਤੇ ਦੇ ਬੇਸ ਤੇ ਖਤਮ ਹੋ ਸਕਦਾ, ਉਹਨਾਂ ਨੂੰ ਵੀ ਟੇਕ ਅਪ ਕਰਕੇ ਕੀਤਾ। ਤੇ ਟ੍ਰੈਫਿਕ ਦੇ ਚਲਾਨ ਵੀ ਅਸੀਂ ਕੀਤੇ, ਰੈਵਨਿਊ ਦੇ ਕੀਤੇ, ਬਾਕੀ ਵਾਟਰ ਐਂਡ ਸੀਵਰੇਜ ਡਿਪਾਰਟਮੈਂਟ ਦੇ ਕੇਸਸ ਨੂੰ ਵੀ ਕੀਤਾ।
ਠੀਕ ਹੈ।
ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ?
ਅਸੀਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਜਦੋਂ ਹੁਣ ਅਸੀਂ ਰਾਊਂਡ ਲਿੱਤਾ ਜਾਂ ਸਾਡੇ ਆਪਦੀ ਕੋਰਟ ਦੇ ਵਿੱਚ ਵੀ ਦੇਖਿਆ ਵੀ ਬੜੀ ਜਿਹੜੀ ਬਹੁਤ ਪੁਰਾਣੀ ਲਿਟੀਗੇਸ਼ਨ ਸੀ, ਜਿਹੜੀ ਏਜ ਕਾਫੀ ਸੀ ਲਿਟੀਗੇਸ਼ਨ ਦੀ, ਕੋਈ ਦਸ ਸਾਲ ਤੋਂ ਚੱਲ ਰਹੀ ਸੀ, ਕੋਈ ਪੰਦਰਾਂ ਸਾਲ ਤੋਂ, ਉਹਨਾਂ ਦੇ ਵਿੱਚ ਸਾਨੂੰ ਪਾਰਟੀਆਂ ਦੇ ਸਮਝੌਤਾ ਕਰਾਉਣ ਨਾਲ ਇੱਕ ਤਾਂ ਉਹਨਾਂ ਦੀ ਕੋਰਟ ਫੀਸ ਬਚ ਗਈ, ਇੱਕ ਅਗਲੀਆਂ ਸਟੇਜਸ ਬਚ ਗਈਆਂ, ਕੋਈ ਅਪੀਲ ਰਿਵੀਜ਼ਨ ਨਹੀਂ ਕਰਨੀ ਪਊ। ਇੱਕ ਦੋ ਬ੍ਰਦਰ ਦਾ ਚੱਲ ਰਹੇ ਸੀ ਕੇਸ, ਤਕਰੀਬਨ ਦਸ ਤੋਂ ਵੱਧ ਉਹਨਾਂ ਦੇ ਆਪਸ 'ਚ ਕੇਸ ਸੀ, ਪੱਚੀ ਈਅਰ ਲਿਟੀਗੇਸ਼ਨ ਸੀ, ਉਹ ਵੀ ਅੱਜ ਸਾਨੂੰ ਖਤਮ ਕਰਨ ਦੇ ਵਿੱਚ ਕਾਮਯਾਬੀ ਹੋਈ ਸਮਝੌਤੇ ਨਾਲ।
ਸਰ, ਜਿਵੇਂ ਮੰਨ ਲਓ ਇੱਥੇ ਕੋਰਟਾਂ 'ਚ ਜਿਹੜਾ ਨਿਪਟਾਰਾ ਹੋ ਜਾਂਦਾ, ਅੱਗੇ ਜਾ ਕੇ ਅਪੀਲ ਦੇ ਲਈ ਕੀਤੀ ਜਾ ਸਕਦੀ ਹੈ?
ਨਹੀਂ, ਉਹਦੇ ਲਈ ਕੋਈ ਅਪੀਲ ਨਹੀਂ, ਜਿਹੜੀ ਸਮਝੌਤੇ ਦੇ ਬੇਸ ਤੇ ਫੈਸਲਾ ਹੋਊਗਾ ਉਹ ਬਾਈਂਡਿੰਗ ਹੁੰਦਾ ਪਾਰਟੀਆਂ ਦੇ ਵਿੱਚ। ਮੈਡਮ।